ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਕਰਦੇ ਹਾਂ ਨਵੇਂ ਵਲੌਗ ਦੀ ਸਟਾਰਟਿੰਗ। ਮਾਰਨਿੰਗ ਤਾਂ ਨਾ ਆਵਾਜ਼ ਘੱਟ ਹੀ ਆਉਂਦੀ ਹੋਣੀ ਨਾ, ਨਿਕਲਦੀ ਇੰਨੀ। ਚਲੋ ਜੀ, ਆਪਾਂ ਅਗਰ ਰੂਟੀਨ ਸਟਾਰਟ ਕਰ ਲਿਆ ਸੀ। ਤੇ ਹਾਂਜੀ, ਜੇਕਰ ਸਾਡੇ ਚੈਨਲ ਤੇ ਨਿਊ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰੋ ਕਰੋ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ। ਤੇ ਲਓ ਜੀ, ਆਪਣੇ ਕੱਪੜੇ ਦੀ ਮਸ਼ੀਨ ਲੱਗੀ ਹੋਈ ਹੈ, ਨਾਲ ਨਾਲ ਵਾਕ ਹੋ ਰਹੀ ਹੈ ਤੇ ਨਾਲ ਨਾਲ ਕੱਪੜੇ ਕੱਢ ਦਈਦੇ ਆ। ਇੱਕ ਸਲੋਟ ਨਿਕਲ ਕੇ ਪਾਤਾ ਸੁੱਕਣੇ, ਚੱਲੀ ਜਾਂਦੀ ਮਸ਼ੀਨ। ਉਹ ਆਪ ਦਾ ਫਾਇਦਾ ਹੀ ਆ, ਦੋ ਕੰਮ ਹੋ ਜਾਂਦੇ ਆ, ਨਾਲ ਨਾਲ ਵਾਕ ਹੋਈ ਜਾਂਦੀ ਹੈ ਤੇ ਨਾਲ ਨਾਲ ਉਹ ਹੋਈ ਜਾਂਦਾ। ਤੇ ਮੰਮੀ ਆਪਦਾ ਧਾਰ ਕੱਢ ਕੇ ਤੇ ਪਸ਼ੂਆਂ ਦਾ ਸੁੰਬਰੀ ਜਾਂਦੇ ਤੇ ਮੈਂ ਕਿ ਮੈਂ ਆਪਦੀ ਕੰਪਲੀਟ ਕਰ ਲਾਂ ਵਾਕ। ਤੇ ਥੋੜ੍ਹਾ ਹੀ ਰਹਿ ਗਿਆ ਸੀ ਟਾਈਮ ਆਪਣਾ, ਤੇ ਮੈਂ ਕਿਹਾ ਕਰ ਲਈਏ ਵਾਕ, ਕਿਉਂਕਿ ਪਤਾ ਹੀ ਹੈ ਤੁਹਾਨੂੰ ਕੱਲ੍ਹ ਈਵਨਿੰਗ ਵੀ ਆਪਣਾ ਨਾਲ ਉਧਰ ਮੰਮੀ ਲੱਗੀ ਸੀ ਪਸ਼ੂਆਂ ਵਾਲੇ ਟੋਕੇ ਕੋਲ ਬੋਕਰ ਮਾਰ, ਤੇ ਆਪਣੇ ਤਾਂ ਕੰਮ ਪਏ ਆ, ਮਸ਼ੀਨ ਚੱਲੀ ਜਾਂਦੀ ਹੈ ਤੇ ਕੱਪੜੇ ਸੁੱਕਣੇ ਪਾ ਤੇ ਇੱਕ ਵਾਰ ਦੇ। ਚਲੋ ਜੀ, ਬਸ ਤੁਹਾਨੂੰ ਪਤਾ ਕੱਲ੍ਹ ਆਪਣਾ ਵਾਕ ਦੇ ਸ਼ਾਮ ਨੂੰ ਨਾਗਾ ਵੀ ਪੈ ਗਿਆ ਸੀ, ਆਪਾਂ ਮੰਡੀ ਗਏ ਸੀ, ਬਸ ਨਾਗਾ ਪੈ ਗਿਆ ਕੱਲ੍ਹ। ਤੇ ਚਲੋ ਜੀ, ਕਰਦੇ ਆ ਵਾਕ। ਤੇ ਲਓ ਜੀ, ਕਰਦੇ ਹਾਂ ਅੱਜ ਆਪਾਂ ਹਲਕੀ ਫੁਲਕੀ ਐਕਸਰਸਾਈਜ਼ ਕਰਨੀ ਸ਼ੁਰੂ ਕਰਦੇ ਹਾਂ। ਤਰੀਕ ਹੋ ਗਈ 11 ਤੇ ਐਕਸਰਸਾਈਜ਼ ਸ਼ੁਰੂ ਕਰਨੀ ਚਾਹੀਦੀ ਆਪਾਂ ਨੂੰ, ਤੇ ਕਰਕੇ ਦੇਖਦੇ ਹਾਂ ਕਿੱਦਾਂ ਲੱਗੂਗਾ ਫਸਟ ਡੇ ਆਪਣਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, 5, 6, 6। ਹੈਲੋ एवਰੀਵਨ, ਅਗੇਨ ਤੁਹਾਡਾ ਸਵਾਗਤ ਹੈ ਸਾਡੇ ਵਲੌਗ ਤੇ। ਤੇ ਆਪਾਂ ਜਬ ਜਦ ਬੇਟਾ ਨਹਾ ਲਿਆ ਸੀ, ਕੈਮਰਾ ਆਪਾਂ ਆਫ ਹੀ ਰੱਖਿਆ ਅੱਜ। ਸਹੀ ਦੱਸਾਂ ਤਾਂ ਕੈਮਰਾ ਆਫ ਤੇ ਆਪਾਂ ਓਵਰਆਲ ਜਿਹੜੇ, ਹਾਈ ਬੇਟਾ ਰੈਡੀ ਹੈ, ਜਪ ਨੂੰ ਕਰਤਾ ਰੈਡੀ। ਕੈਮਰੇ ਆਫ ਤੇ ਆਪਾਂ ਓਵਰਆਲ ਜਿਹੜੇ ਕੰਮ ਸੀ ਆਪਣੇ ਹੋਏ ਵਰਗੇ ਆ, ਥੋੜ੍ਹੇ ਮੋਟੇ ਕੱਪੜੇ ਰਹਿੰਦੇ ਹੈਗੇ ਤੇ ਰੋਟੀ ਲਾਉਂਦੇ ਆਪਾਂ ਚੁੱਲ੍ਹੇ ਤੇ। ਤੇ ਮੰਮੀ ਅੱਗ ਬਾਲਦੇ, ਮੈਂ ਰੋਟੀ ਲਾ ਲੂੰਗੀ। ਤੇ ਪਹਿਲਾਂ ਥੋੜ੍ਹੇ ਦੋ ਕੁ ਕੱਪੜੇ ਜਾਪ ਵਾਲੇ ਤੇ ਮੇਰੀਆਂ ਚੁੰਨੀਆਂ ਪਈਆਂ ਸੀ ਅੰਦਰ, ਤੇ ਪਾਉਨੇ ਆਪਾਂ ਮਸ਼ੀਨ 'ਚ। ਲਓ ਜੀ, ਪਾ ਦਿੰਦੇ ਮਸ਼ੀਨ 'ਚ ਤੇ ਉਧਰ ਅੱਗ ਬਾਲਦੇ ਆਪਾਂ।
ਤੇ ਹੁਣ ਆਪਾਂ ਨਾ ਚੁੱਲ੍ਹੇ ਦੇ ਉੱਤੇ ਰੋਟੀ ਲਾਉਂਦੇ ਆ। ਤੇ ਨਾ ਚੁੱਲ੍ਹੇ ਦਾ ਨਾ ਮੈਨੂੰ ਤਾਂ ਕੱਲ੍ਹ ਸਵਾਦ ਜਿਹਾ ਪੈ ਗਿਆ, ਸਹੀ ਦੱਸਾਂ। ਕੱਲ੍ਹ ਮੈਨੂੰ ਹੁਣ ਨਾ ਆਏਂ ਹੋਇਆ ਪਿਆ ਮੈਂ ਚੁੱਲ੍ਹੇ ਦੀ ਰੋਟੀ ਖਾਵਾਂ। ਤੇ ਲੱਕੜਾਂ ਤੁਹਾਨੂੰ ਪਤਾ ਕੱਲ੍ਹ ਲੈ ਕੇ ਆਉਣੀ ਸੀ ਅਸੀਂ, ਤੇ ਕੱਲ੍ਹ ਮੀਂਹ ਪੈ ਗਿਆ ਤੇ ਕਹਿੰਦੇ ਗਿੱਲੇ ਹੋ ਗਏ ਹੋਣੇ ਆ ਸਾਰਾ ਕੁਛ। ਫਿਰ ਇਸ ਕਰਕੇ ਕੱਲ੍ਹ ਇਹ ਕਹਿੰਦੇ ਜੇ ਸੁੱਕ ਗਈਆਂ ਨਾ ਆਰੇ ਤੋਂ ਫਿਰ ਲਿਆ ਦੂੰ। ਉਹ ਮੰਮੀ ਅੱਗ ਬਾਲ ਰਹੀ, 2 ਮਿੰਟ ਬਹਿ ਗਈ। ਤੇ ਜਦੋਂ ਆਰੇ ਤੇ ਮਤਲਬ ਲੱਕੜਾਂ ਸੁੱਕ ਗਈਆਂ ਨਾ, ਫਿਰ ਲਿਆਵਾਂਗੇ ਆਪਾਂ। ਤੇ ਹਾਂਜੀ, ਤੇ ਜੱਪ ਲਈ ਮੈਂ ਸਪੈਸ਼ਲ ਅੱਜ ਆਟਾ ਗੁੰਨ੍ਹਦੀ, ਤੁਸੀਂ ਦੇਖੋ ਕੀ ਕੁਛ ਬਣਾ ਕੇ, ਕਿਉਂਕਿ ਦਾਲ ਬਣਾਈ ਆਪਾਂ ਮੂੰਗੀ, ਉਹ ਦੂਜੀ ਮਾਂਹ ਛੋਲਿਆਂ ਦੀ। ਸੋ ਦੇਖਦੇ ਆਪਾਂ ਕੀ ਬਣਾਉਂਦੇ ਆ। ਤੇ ਲਓ ਜੀ, ਆਪਾਂ ਨਾ ਜੱਪ ਲਈ ਸਪੈਸ਼ਲ ਥੋੜ੍ਹਾ ਜਿਹਾ ਕਰਦੇ, ਕਿਉਂਕਿ ਅਸੀਂ ਤਾਂ ਮਾਂਹ ਛੋਲਿਆਂ ਦੀ ਦਾਲ ਬਣਾ ਲਈਏ ਤੇ ਆਪਾਂ ਥੋੜ੍ਹਾ ਜਿਹਾ ਆਟਾ ਮਿੱਸਾ ਕਰਦੇ ਇਹਨੂੰ। ਤੇ ਲਓ ਜੀ, ਆਟੇ 'ਚ ਨਾ ਇੱਕ ਪਿਆਜ਼ ਕੱਟਦੇ ਆਪਾਂ ਪਹਿਲਾਂ, ਜੱਪ ਨੂੰ ਮਿੱਸੀ ਜਿਹੀ ਰੋਟੀ ਬਣਾ ਕੇ ਦਿੰਦੇ ਅੱਜ, ਕਿਉਂਕਿ ਲੱਕੜਾਂ ਨਾ ਆਪਣੇ ਕੋਲ ਇੰਨੀਆਂ ਹੈ ਨਹੀਂ ਸੀਗੀਆਂ, ਤਾਂ ਕਰਕੇ ਆਪਾਂ ਦਾਲ ਤਾਂ ਇਹਦੇ ਤੇ ਬਣਾ ਲਈ। ਲਓ ਜੀ, ਆਹ ਪਿਆਜ਼ ਕੱਟ ਲਿਆ ਆਪਾਂ ਤੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਜੀਰਾ ਤੇ ਥੋੜ੍ਹਾ ਜਿਹਾ ਨਮਕ ਸਵਾਦ ਅਨੁਸਾਰ ਤੇ ਹਲਕੀ ਜਿਹੀ ਮਿਰਚ ਪਾ ਲਾਂਗੇ। ਹਲਕੀ ਜਿਹੀ ਪਾਵਾਂਗੇ, ਬਹੁਤੀ ਨਹੀਂ ਪਾਉਂਦੇ। ਤੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਮਸਾਲਾ। ਲਓ ਜੀ, ਹਲਕੀ ਜਿਹੀ ਹਲਦੀ ਪਾ ਲੈਂਦੇ ਹਾਂ। ਚਲੋ ਜੀ, ਦੇਖਦੇ ਆਪਾਂ ਇਹਨੂੰ। ਹੈਂ? ਹਾਂ, ਮੰਮਾ ਟੇਸਟੀ ਖਾਣਾ ਬਣਾ ਰਹੀ ਹੈ ਬੇਟਾ ਤੇਰੇ। ਹੈਂ? ਮੰਮਾ ਕਹਿੰਦੀ ਬੇਟਾ ਟੇਸਟੀ ਖਾਣਾ ਖਾਏਗਾ ਅੱਜ। ਹੈਂ? ਹੈਂ? ਤੇ ਲਓ ਜੀ, ਆਪਾਂ ਜਿਹੜੀ ਦਾਲ ਹੈ ਵੈਸੇ ਉਬਲ ਗਈ ਸੀ, ਬਣਾ ਲਈ ਸੀ ਆਪਾਂ, ਥੋੜ੍ਹੀ ਗਾੜ੍ਹੀ ਬਾਹਲੀ ਸੀਗੀ, ਤਾਂ ਕਰਕੇ ਆਪਾਂ ਨਾ ਉਹ ਕਰ ਲਿਆ ਸੀ। ਤੇ ਲਓ ਜੀ, ਇਹਦੇ ਵਿੱਚ ਆਪਾਂ ਦਾਲ ਪਾ ਕੇ ਨਾ ਤੇ ਆਟਾ ਗੁੰਨ੍ਹਦੇ ਆਪਾਂ। ਲਓ ਜੀ, ਬੱਚਾ ਤਾਂ ਨਾ ਡਿਫਰੈਂਟ ਜਿਹੀ ਮਿਲਦੀ ਰਵੇ ਚੀਜ਼, ਫੇਰ ਤਾਂ ਭਾਵੇਂ ਖਾ ਲੇ। ਬਾਕੀ ਅੱਜ ਪਤਾ ਲੱਗ ਜੂ, ਜੇ ਮਿੱਸੀ ਖਾਣ ਲੱਗ ਗਿਆ, ਫਿਰ ਆਪਾਂ ਉਹਨੂੰ ਮਿੱਸੀ ਰੋਟੀ ਬਣਾ ਦਿਆ ਕਰਾਂਗੇ। ਛੋਟੇ ਹੁੰਦੇ ਤਾਂ ਨਾ ਜਿਹੜੀ ਵੀ ਮੈਂ ਦੇ ਦਿੰਦੀ ਸੀ, ਦਾਲ ਵਾਲੀ ਦੇ ਦੇਣੀ, ਕਿਹੜੀ ਵੀ ਦੇ ਦੇਣੀ ਨਾ, ਕਈ ਵਾਰ ਪਿਆਜ਼ ਵਾਲੀ ਬਣਾ ਕੇ ਦੇ ਦਿੰਦੀ ਸੀ, ਪਰ ਨਹੀਂ, ਉਦੋਂ ਤਾਂ ਇਹ ਸਾਰੀਆਂ ਖਾ ਲੈਂਦਾ ਸੀ। ਹੁਣ ਤਾਂ ਹਜੇ ਪਤਾ ਨਹੀਂ, ਦੇਖਦੇ ਹਾਂ। ਹੁਣ ਤਾਂ ਪਤਾ ਲੱਗੂ, ਫਿਰ ਉਸ ਹਿਸਾਬ ਨਾਲ ਚੀਜ਼ ਬਣਾ ਦਿਆ ਕਰੂੰਗੀ। ਮੈਨੂੰ ਬਣਾਉਣ ਦੀ ਘਾਲ ਨਹੀਂ ਹੁੰਦੀ, ਪਰ ਇਹ ਖਾਵੇ ਨਾ ਫੇਰ ਆ। ਚੀਜ਼ ਖਾਂਦਾ ਘੱਟ। ਲੋ ਜੀ, ਕਿੰਨਾ ਸੋਹਣਾ ਆਟਾ ਗੁੰਨਿਆ ਗਿਆ। ਵਿੱਚ ਪਿਆਜ਼ ਪਾ ਲਿਆ, ਵਿੱਚ ਕੁਛ ਵੀ ਪਾ ਸਕਦੇ ਵੱਡੇ ਬੰਦੇ ਹੋਣ ਤੇ, ਜਿਵੇਂ ਧਨੀਆ ਵੀ ਪਾ ਲਓ ਵਿੱਚ ਨਾ, ਤੇ ਹਰੀ ਮਿਰਚ ਪਾ ਲਓ ਵਿੱਚ, ਕਿ ਹੋਰ ਕੋਈ ਵੈਜ ਹੀ ਪਾਣੀ ਉਹ ਵੀ ਪਾ ਸਕਦੇ ਆ ਵਿੱਚ, ਪਰ ਮੈਂ ਤਾਂ ਫਿਰ ਜੱਪ ਲਈ ਬਣਾਉਣਾ ਸੀ ਆਟਾ, ਸੋ ਇਸ ਕਰਕੇ ਆਪਾਂ ਇਹਦੇ ਵਿੱਚ ਪਿਆਜ਼ ਪਾ ਲਿਆ ਇਕੱਲਾ। ਲਓ ਜੀ, ਚੁੱਲ੍ਹੇ ਤੇ ਆਪਣੇ ਅੱਗ ਬਲੀ ਜਾਂਦੀ ਹੈ ਤੇ ਆਪਾਂ ਚੁੱਲ੍ਹੇ ਤੇ ਟੇਸਟੀ ਜਿਹੀ ਰੋਟੀ ਲਾ ਕੇ ਦੇਵਾਂਗੇ ਬੇਟੇ ਨੂੰ। ਤੇ ਲਓ ਜੀ, ਮਿੱਸਾ ਜਿਹੜਾ ਆਪਾਂ ਆਟਾ ਚੱਲ ਗਿਆ ਬੇਟਾ, ਆਟਾ ਵੀ ਤੇਰਾ ਗੁੰਨਿਆ ਗਿਆ। ਆਪਾਂ ਆਟਾ ਦੂਜਾ ਵੀ ਗੁੰਨਿਆ ਹੋਇਆ ਤੇ ਬੇਟੇ ਲਈ ਗੁੰਨਿਆ ਆਪਾਂ ਆਟਾ ਵੀ, ਕਿਉਂਕਿ ਆਪਣੇ ਨਾ ਹੋਰ ਵੀ ਗੁੰਨ ਸਕਦੇ ਸੀ, ਪਰ ਆਪਣੇ ਆਟਾ ਚੱਕੀ ਤੇ ਪਿਆ ਇੰਨਾ ਹੀ। ਚਲੋ ਜੀ, ਮਿੱਟੀ ਦਾ ਲਿਆ ਦੋ। ਨਹੀਂ ਚੱਲੂਗਾ, ਚੱਲਣ ਨੂੰ ਕੀ, ਮਾੜੀ ਜਿਹੀ ਤਰੇੜ ਆ ਗਈ ਆਪਣੇ ਤਵੇ ਦੇ ਵਿੱਚ। ਤੇ ਅੱਜ ਬਣਾਉਂਦੇ ਆ ਟੇਸਟੀ ਟੇਸਟੀ ਪਰੌਂਠੇ। ਆ ਜਾਓ ਜਿਹਨੇ ਖਾਣੇ ਹੋਏ, ਜੱਪ ਨੂੰ ਵੇਖਦੇ ਆ ਕਿੱਦਾਂ ਲੱਗਦਾ, ਜੱਪ ਦਾ ਟੇਸਟ ਦਾ ਪਤਾ ਲੱਗੂ ਆਪਾਂ ਨੂੰ ਅੱਜ। ਟਿਕਣਾ ਹੀ ਨਹੀਂ ਹੈ ਨਾ ਇੱਥੇ। ਓਏ, ਸਤਿ ਸ਼੍ਰੀ ਅਕਾਲ ਕਰੋ ਫਰੈਂਡਸ, ਬੋਲੋ ਸਤਿ ਸ਼੍ਰੀ ਅਕਾਲ ਕਰੋ, ਸਤਿ ਸ਼੍ਰੀ ਅਕਾਲ ਬੋਲ ਕੇ। ਮੰਮੀ, ਇਹਨੂੰ ਵੀ ਲਿਆ ਦੇ ਮਾੜੀ ਜਿਹੀ ਕੋਈ ਬਹਿਣ ਨੂੰ। ਆਏ ਨਹੀਂ। ਹਾਂ, ਰੋਟੀ ਪਕਾਉਣੀ ਪੁੱਤਰ ਜੀ, ਰੋਟੀ। ਹਾਂਜੀ, ਨੋਟੀ ਨੋਟੀ। ਕੱਲ ਤੁਹਾਨੂੰ ਵੀ ਟੇਸਟੀ ਲੱਗੀ ਸੀ ਚੁੱਲ੍ਹੇ ਦੀ ਪੁੱਤਰ ਜੀ? ਹੈਂ ਜੱਪ? ਮੰਮੀ, ਦਹੀਂ ਲਿਆ ਇਹਨੂੰ। ਹਾਂ, ਲਿਆ ਦਿਓ ਇੱਥੇ ਮੈਨੂੰ। ਸਤਨਾਮ ਵਾਹਿਗੁਰੂ। ਦੇਸੀ ਰੋਟੀ ਹੈ। ਆਈ ਨਹੀਂ ਕਰਨ ਦੇਣਾ ਪੁੱਤਰ ਜੀ, ਵੀਡੀਓ ਨਹੀਂ ਬਣਨੀ ਪੁੱਤਰ। ਪਾਪਾ। ਇੱਥੇ ਹੋਊਗਾ ਕਿਤੇ। ਲਿਆ, ਚੁੰਮਟੀ ਜਿਹੀ ਲਿਆ ਦੋ ਕੋਈ।
ਬਸ ਦਹੀਂ ਨਹੀਂ, ਚਲੋ ਕੋਈ ਦਹੀਂ। ਹੱਥ ਨਾ ਲਾਇਓ ਜੇ, ਗਰਮ ਆ। ਜਪ, ਪੁੱਤ, ਹੱਥ ਤਾਂ ਨਹੀਂ ਲਾਉਂਦੇ, ਪਰੌਂਠਾ ਗਰਮ ਆ, ਠੀਕ ਆ? ਠੰਡਾ ਹੋ ਜਾਂਦਾ ਫਿਰ ਖਾਇਓ। ਓਕੇ? ਹਾਂ, ਗਰਮ ਆ ਨਾ ਪੁੱਤਰ ਜੀ। ਹੈਂ? ਦਹੀਂ ਨਾਲ ਦਊਂਗੀ, ਦਹੀਂ ਨਾਲ ਖਾ। ਮੈਂ ਬਹੁਤ ਕਰਕੇ ਰਾਜੀ ਆ ਉਹ ਵੀ। ਪਸੰਦ ਆ ਚੁਗਲੀਆਂ ਕਰਨੀਆਂ। ਲਓ ਜੀ, ਰੱਖੋ ਫਿਰ ਇੱਧਰ ਪਲੇਟ। ਛਕੋ ਟੇਸਟੀ ਟੇਸਟੀ ਖਾਣਾ। ਤੱਤੀ ਤਾਂ ਪੁੱਤ ਹੋਊਗੀ ਨਾ ਫਿਰ, ਬਣੀ ਆ ਤਾਜ਼ੀ ਤਾਜ਼ੀ। ਤਵਾ ਨਾ ਆਪਣਾ ਵਾਲਾ ਤਵਾ ਟਿਕੀ ਨਹੀਂ ਜਾਂਦਾ ਇਹਦੇ ਤੇ, ਤੇ ਆਪਾਂ ਦੂਜਾ ਤਵੇ ਨੂੰ ਰੱਖਾਂਗੇ। ਇਹ ਡੂਡੇ ਆ ਨਾ ਇਹਦੇ ਵਿੱਚ ਤਿੰਨ। ਬਣਦੀ ਰੋਟੀ ਸੋਹਣੀ ਇਹਦੇ ਤੇ ਵੀ, ਹਨਾ ਜੋਤ? ਰੋਟੀ ਸੋਹਣੀ ਬਣਦੀ ਚੁੱਲ੍ਹੇ ਤੇ, ਊਂ ਵੀ ਮਜ਼ਾ ਆਉਂਦਾ ਰੋਟੀ ਬਣਾਉਣ। ਅੰਦਰ ਤਾਂ ਗੈਸਾਂ ਦੇ ਨਾਲ ਹੀ ਤਾਂ ਗਰਮੀ ਲੱਗਦੀ। ਤੱਤੀ ਪੁੱਤ, ਕੋਈ ਨਾ ਕਰ ਦਿੰਦੇ। ਲਓ, ਸਪੈਸ਼ਲ ਬਣਾਈ ਹੈ ਬੇਟੇ ਲਈ ਆਪਾਂ ਖਾਣਾ। ਛੋਟੀ ਛੋਟੀ ਬੁਰਕੀ, ਠੰਡੀ ਹੋ ਜਾਂਦਾ। ਤੱਤੀ ਹੈ ਪੁੱਤ, ਠੰਡੀ ਹੁੰਦਾ ਫਿਰ। ਟੇਸਟੀ ਖਾਣਾ ਤਿਆਰ ਕੀਤਾ ਮੇਰੇ ਪੁੱਤ ਨੇ, ਸੋਹਣਾ ਖਾਣਾ ਤਿਆਰ ਕੀਤਾ ਭਾਈ। ਪਹਿਲਾਂ ਤੂੰ ਖਾ ਲਾ, ਮੈਂ ਸਿੰਪਲ ਲਾ ਲਾਂ ਰੋਟੀ। ਦਾਦੀ ਤੇ ਦਾਦੀ ਠੰਡੀ ਕਿਵੇਂ ਕਰ ਸਕਦੀ? ਇਹਨੂੰ ਵੀ ਚਸਕਾ ਮੇਰੇ ਵਾਂਗੂ, ਜਪ ਨੂੰ ਵੀ ਮੇਰੇ ਵਾਂਗੂ ਚਸਕਾ ਪੈ ਗਿਆ, ਚੁੱਲ੍ਹੇ ਦਾ ਬਹਿ ਗਿਆ ਆ ਕੇ ਤਵਾ ਦਾ। ਆਰਾਮ ਨਾਲ ਛੋਟੇ ਛੋਟੇ ਦਹੀਂ ਨਾਲ ਲਗਾ ਕੇ ਖਾਓ ਦਹੀਂ। ਹਜੇ ਗਰਮ ਆ, ਹਜੇ ਤਾਂ ਗਰਮ ਆ ਬਈ। ਟੇਸਟ ਕਰੋ, ਬਹੁਤ ਟੇਸਟੀ ਆ ਇਹ। ਵਾਓ! ਹੁਣ ਦੱਸੋ ਫਰੈਂਡ ਨੂੰ, ਮੰਮਾ ਨੇ ਕਿੰਨੇ ਟੇਸਟੀ ਖਾਣਾ ਬਣਾਇਆ? ਦੋ। ਐਂ ਕਰਕੇ ਦੱਸੋ, ਦੋ। ਇੱਧਰ ਦੇਖੋ, ਦੋ। ਦੋ, ਦੋ ਟੇਸਟੀ ਜੀ ਖਾਣਾ।
ਇਧਰੋਂ ਇਹਦੇ ਚ ਸੇਕ ਲੱਗਦਾ, ਦੂਜਾ ਤਵਾ ਹੀ ਰੱਖਣਾ ਨਾ। ਬਾਹਲਾ ਆਹ ਵੇਖ, ਇੱਥੋਂ ਸੇਕ ਬਾਹਰ ਲੱਗਦਾ। ਗਊ ਮਾਤਾ ਦੇਖਦੀ ਅੱਜ ਕਿ ਮੈਡਮ ਰੋਟੀ ਨਹੀਂ ਪਾਉਣ ਆਏ। ਮੈਡਮ ਜੀ ਲਾਹ ਰਹੇ ਆ ਹਜੇ। ਅੱਜ ਪਹਿਲੀ ਰੋਟੀ ਜੱਬ ਲੈ ਗਿਆ, ਅੱਗੇ ਪਹਿਲੀ ਰੋਟੀ ਮੈਂ ਤੁਹਾਨੂੰ ਪਤਾ ਨਾ ਗਊ ਮਾਤਾ ਦੀ ਬਣਾਉਂਦੀ। ਚਲੋ ਕੋਈ ਗੱਲ ਨਹੀਂ, ਵਿਚਾਰੇ ਪਹਿਲਾਂ ਆ ਕੇ ਬਹਿ ਗਿਆ ਸੀ। ਮਿੱਟੀ ਦਾ ਤਵਾ ਲਾਤਾ, ਉਹ ਨਾ ਦੂਜੇ ਜੇ ਹੈ ਨਹੀਂ ਗੇ ਚੁੱਲ੍ਹੇ ਦੇ, ਤੇ ਸੇਕ ਪੈਂਦਾ ਹੱਥਾਂ ਨੂੰ, ਬਾਂਹ ਨੂੰ ਇੱਥੋਂ ਸੇਕ ਪੈਂਦਾ। ਮੈਂ ਕਹਿੰਦਾ ਬਾਂਹ ਨੂੰ ਸੇਕ ਲੱਗ ਗਿਆ, ਫਿਰ ਹੋਰ ਕੰਮ ਤੋਂ ਰਹਿ ਜਾਂਦਾ ਬੰਦਾ। ਮਾਤਾ, ਫਿਰ ਤੁਸੀਂ ਅੱਜ ਕਿੰਨੀਆਂ ਰੋਟੀਆਂ ਖਾਓਗੇ?
ਦੋ।
ਓਕੇ, ਜੇ ਨਾ ਖਾਧੀ ਤਾਂ ਹਿਸਾਬ ਲਾ ਲਿਓ ਹੁਣ ਤੁਸੀਂ। ਮੈਂ ਦੋ ਖਾਊਂਗਾ। ਦੋ ਖਾ ਲਓ ਭਾਈ। ਆਪਣੀ ਗਊ ਮਾਤਾ ਦੀ ਤੇ ਡੌਗੀ ਦੀ ਤਾਂ ਬਣਾ ਕੇ ਰੱਖ ਲਈ ਆਪਾਂ ਰੋਟੀ।
ਮੈਂ ਗੋਲੀ, ਮੈਂ ਗੋਲੀ।
ਖਾ ਲਓ, ਖਾ।
ਮੈਂ ਗੋਲੀ।
ਕੀ ਗੋਲੀ? ਗੋਲੀ ਬਣਾਈ ਆ। ਖਾ ਲਓ, ਖਾ, ਰੋਟੀ ਖਾ ਲਓ ਚੁੱਪ ਕਰਕੇ। ਫਿਰ ਇੱਕ ਰੋਟੀ ਹਜੇ ਹੋਰ ਖਾਣੀ ਹੈ, ਤੁਸੀਂ ਕਹਿੰਦੇ ਦੋ ਖਾਊਂਗਾ। ਤੁਸੀਂ ਕਿਹਾ ਨਹੀਂ ਮੰਮਾ ਨੂੰ?
ਹਾਂ।
ਐਂ ਬੋਲਦੇ ਜੋਤ। ਗਊ ਮਾਤਾ ਨੂੰ ਰੋਟੀ ਦੇ ਕੇ ਗਏ। ਲੈ ਬਈ ਗਊ ਮਾਤਾ, ਫਿਰ ਆਪਾਂ ਖਾਵਾਂਗੇ। ਲਓ ਗਊ ਮਾਤਾ। ਗਊ ਮਾਤਾ ਕਈ ਵਾਰ ਨਖਰੇ ਵੀ ਕਰਦੀ ਹੁੰਦੀ ਹੈ। ਲਓ ਗਊ ਮਾਤਾ। ਇਹ ਅੱਜ ਹੁਣ ਉਹ ਕਰੀ ਜਾਂਦੀ ਹੈ। ਚਲ ਠਹਿਰ ਕੇ ਦੇ ਦਾਂਗੇ ਇਹਨੂੰ। ਬਾਹਰ ਆਪਾਂ ਕੁੰਡੇ 'ਚ ਪਾ ਕੇ ਆਉਂਦੇ ਹਾਂ। Then ਰੋਟੀ ਮੈਂ ਪਾ ਕੇ ਰੱਖ ਆਈ, ਰੋਟੀ ਖਾਵਾਂਗੇ ਆਪਾਂ। ਗਊ ਮਾਤਾ ਨੇ ਅਜੇ ਖਾਧੀ ਨਹੀਂ, ਠਹਿਰ ਕੇ ਖਵਾ ਦਾਂਗੇ, ਕਿਉਂਕਿ ਹੁਣ ਉਹ ਆਪਦਾ ਉਹ ਕਰੀ ਜਾਂਦੀ ਹੈ, ਗਾਲਾਂ ਕਰੀ ਜਾਂਦੀ ਹੈ, ਮਤਲਬ ਮੂੰਹ ਚਲਾਈ ਜਾਂਦੀ ਹੈ ਖਾਣ ਤੋਂ ਬਾਅਦ। ਜਦੋਂ ਪਚਾਉਣਾ ਵੀ ਅਕਸਰ ਉਹਨੇ, ਪਹਿਲਾਂ ਗਾਲਾਂ ਕਰੂ ਫਿਰ ਪਚੂ। ਸੋ ਇਹਨੂੰ ਗਾਂ ਨੂੰ ਬਾਅਦ ਚ ਪਾਉਣਾ। ਚਲੋ ਪੁੱਤਰ ਜੀ, ਖਾਣਾ ਖਾਈਏ, ਚਲੋ। ਮੈਂ ਤਾਂ ਲੱਸੀ ਪੀ ਲੂੰਗੀ, ਇਹ ਤਾਂ ਨਾਲ ਪਾਣੀ ਲਊਗਾ। ਚਲੋ ਆਓ ਪੁੱਤਰ ਜੀ, ਥੱਲੇ ਬੈਠੀਏ। ਦਾਲ ਦੇਖ ਲੈ ਪਹਿਲਾਂ ਕਿੱਦਾਂ ਬਣੀ। ਦਾਲ ਟੇਸਟੀ ਬਣੀ।
ਮਾਂਹ ਛੋਲਿਆਂ ਦੀ ਦਾਲ ਤਾਂ ਨਾ ਜਦੋਂ ਬਣਾਈ ਦੀ ਇੱਦਾਂ ਲੱਗਦਾ ਜਿਵੇਂ ਗੁਰਦੁਆਰੇ ਨਹੀਂ ਖਾਂਦੇ ਹੁੰਦੇ ਮਾਂਹ ਛੋਲੇ ਦੀ ਦਾਲ, ਸੇਮ ਫੀਲਿੰਗ ਆਉਂਦੀ ਹੈ। ਫਰਕ ਤਾਂ ਬਾਕੀ ਹੁੰਦਾ, ਜਿਹੜੇ ਲੰਗਰ ਦੀ ਦਾਲ ਹੁੰਦੀ ਤੇ ਇੱਕ ਘਰ ਦੀ ਦਾਲ 'ਚ ਫਰਕ ਹੁੰਦਾ ਹੈ। ਟੇਸਟ ਬਟ ਬਹੁਤ ਹੈਗੀ, ਟੇਸਟੀ ਤਾਂ ਬਹੁਤ, ਪਰ ਜਿਹੜੇ ਆਪਾਂ ਉਹਦੇ ਨਾਲ ਕੰਪੈਰੀਜ਼ਨ ਨਹੀਂ ਆਪਾਂ ਕਰਾਂਗੇ। ਕਿਉਂ? ਕਿਉਂਕਿ ਗੁਰੂ ਘਰ ਦਾ ਲੰਗਰ ਹੁੰਦਾ ਨਾ, ਸੋ ਆਪਾਂ ਉਹਦੇ ਨਾਲ ਕੰਪੈਰੀਜ਼ਨ ਕਦੇ ਨਹੀਂ ਕਰ ਸਕਦੇ ਆਪਾਂ। ਚਾਹੇ ਉਹਦੇ ਟੇਸਟ ਨਾਲ ਦੀ ਟੇਸਟ ਵੱਧ ਹੀ ਬਣੇ, ਪਰ ਆਪਾਂ ਕਦੇ ਇਹ ਚੀਜ਼ ਨਹੀਂ ਕਵਾਂਗੇ ਕਿ ਘਰ ਵਾਲੀ ਜਿਹੜੀ ਚੀਜ਼ ਆਪਣੀ ਬਣਾਈ ਹੋਈ ਬੈਸਟ ਹੈ ਲੰਗਰ ਨਾਲ। ਨਹੀਂ, ਜਿਹੜੀ ਲੰਗਰ ਦੀ ਚੀਜ਼ ਉਹ ਲੰਗਰ ਹੀ ਹੁੰਦਾ, ਸੋ ਉਹਦੇ ਨਾਲ ਦੀ ਰੀਸ ਨਹੀਂ ਹੁੰਦੀ। ਲਓ ਜੀ, ਇਹਦੇ ਵਿੱਚ ਕੜਾਹੀ ਹੈ, ਕੜਾਹੀ ਦੇ ਵਿੱਚ ਪਾ ਲਿਆ ਥੋੜ੍ਹਾ ਜਿਹਾ, ਚਾਰ ਕੁ ਘੁੱਟਾਂ ਪਾਣੀ ਦੀਆਂ। ਇਹਨੂੰ ਗਰਮ ਕਰਾਂਗੇ ਆਪਾਂ। ਚਾਰ ਕੁ ਘੁੱਟਾਂ ਪਾਣੀ ਦੀਆਂ ਪਾ ਕੇ ਫਰਾਈ ਪੈਨ ਦੇ ਵਿੱਚ ਇਹਨੂੰ ਗਰਮ ਕਰਤਾ। ਦੇਖਦੇ ਹਾਂ ਕਿੱਦਾਂ ਬਣੂਗੀ। ਦੋ ਡਲੀਆਂ ਗੁੜ ਦੀਆਂ ਪਾ ਕੇ ਆਪਾਂ। ਲਓ ਜੀ, ਇਹਦੇ ਵਿੱਚ ਨਾ ਹੁਣ ਗੁੜ ਆਪਾਂ ਪਾਣੀ 'ਚ ਪਾਤਾ। ਇਹਨੂੰ ਥੋੜ੍ਹਾ ਕਾੜ ਲੈਣ ਦਿਓ ਚੰਗੀ ਤਰ੍ਹਾਂ, ਫੇਰ ਕਰਦੇ ਆਪਾਂ ਗੱਲ ਇਹਦੇ ਨਾਲ। ਉਬਾਲੇ ਖਾਂਦੀ ਪਈ ਨਾ। ਮੈਂ ਫਸਟ ਟਾਈਮ ਟਰਾਈ ਕਰਨ ਲੱਗੀ ਹਾਂ, ਦੇਖਿਆ ਵੀ ਨਹੀਂ ਮੈਂ ਕਿਤੇ। ਜੇ ਕਹੂੰ ਮੈਂ ਵੀਡੀਓ ਦੇਖੀ ਹੈ ਕਿਤੇ, ਵੀਡੀਓ ਵੀ ਨਹੀਂ ਦੇਖੀ ਮੈਂ। ਬਸ ਉਹੀ ਆਪਦੇ ਦਿਮਾਗ ਨਾਲ ਅੱਜ ਬਣਾਉਣ ਲੱਗੀ ਹਾਂ। ਕੋਈ ਵੀਡੀਓ ਵਗੈਰਾ ਅੱਗੇ ਮੈਂ ਵੈਸੇ ਨਹੀਂ ਵੇਖੀ ਇਹਦੀ ਕੋਈ, ਨਾ ਹੀ ਮੈਂ ਸੋਚਿਆ ਸੀ। ਮੈਂ ਤਾਂ ਉਹੀ ਬਸ ਖੜੀ ਖੜੀ ਨਾ ਇਹਨੂੰ ਭੁੰਨਣ ਦਿੰਦੇ ਆਪਾਂ। ਤੇ ਮੈਂ ਨਾ ਇਹਦੀ ਕੋਈ ਵੀਡੀਓ ਵਗੈਰਾ ਨਹੀਂ ਦੇਖੀਗੀ। ਜੇ ਮੈਂ ਕਹਾਂ ਵੀਡੀਓ ਬਣਾ ਵੇਖੀ ਸੀ YouTube 'ਤੇ ਜਾਂ ਤਾਂ ਬਣਾਉਣ ਲੱਗੀ, ਮੈਂ ਕੋਈ ਵੀਡੀਓ ਨਹੀਂ ਦੇਖੀ ਹੋਈ। ਬਸ ਨਾ ਛੋਲੇ ਭੁੰਨੇ ਹੋਏ ਸੀ ਨਾ, ਤੇ ਉਹ ਕੰਮ ਕਰਦੀ ਪਈ ਸੀ ਤੇ ਦਿਮਾਗ 'ਚ ਬਸ ਉਹੀ ਦਿਮਾਗ 'ਚ ਕੋਈ ਰੈਸਪੀ ਜਿਵੇਂ ਕਹਿ ਦਿੰਦੇ ਕਈ ਵਾਰ ਆ ਜਾਂਦੀ ਆਪਣੇ, ਉੱਦਾਂ ਮੇਰੇ ਆ ਗਈ ਤੇ ਮੈਂ ਕਿਹਾ ਚੱਲ ਦੇਖਦੇ ਹਾਂ ਟਰਾਈ ਕਰਕੇ, ਟਰਾਈ ਕਰਨੇ ਫਸਟ ਟਾਈਮ, ਦੇਖਦੇ ਹਾਂ ਜੇ ਵਧੀਆ ਬਣੀ ਤੇ ਤੁਸੀਂ ਵੀ ਬਣਾ ਲਓਗੇ। ਤੇ ਲਓ ਜੀ, ਇਹ ਆ ਗਿਆ ਉਬਾਲਾ ਆਪਣਾ। ਤੇ ਹੁਣ ਕੀ ਜਿਹੜੇ ਭੁੱਜੇ ਛੋਲੇ ਉਹਨਾਂ ਨੂੰ ਇਹਨਾਂ ਵਿੱਚ ਪਾਉਣਾ।
ਬਣਾ ਕੇ ਦੇਵਾਂਗੇ ਨਾ ਪਿੰਨੀਆਂ ਵੀ। ਟੇਸਟੀ ਆ, ਦੇਖਣ ਨੂੰ ਤਾਂ ਵਧੀਆ ਲੱਗ ਰਿਹਾ। ਦੇਖੋ, ਚਾਹਣੀ ਹੋਣੀ ਜਿਹੜੀ ਗਾੜ੍ਹੀ ਹੋ ਗਈ ਆ ਤੇ ਛੋਲੇ ਆਪਾਂ ਪਾਤੇ ਸੀ ਵਿੱਚ। ਤੇ ਇਹਨੂੰ ਮੇਰਾ ਇਰਾਦਾ ਹੁਣ ਆਪਾਂ 2 ਕੁ ਮਿੰਟ ਠੰਡਾ ਰੱਖ ਦਈਏ, ਹਨਾ ਮੰਮੀ? ਠੰਡਾ ਰੱਖ ਕੇ ਮੇਰੇ ਹਿਸਾਬ ਨਾਲ ਤੇ ਗੱਚਕ ਟਾਈਪ ਹੀ ਬਣ ਜੂ ਫਿਰ, ਕਿ ਨਹੀਂ?
ਮੂੰਗਫਲੀ ਵਾਲੀ ਗੱਚਕ ਹੁੰਦੀ ਹੈ।
ਹਨਾ, ਹਾਂ, ਉਦਾਂ ਹੀ ਬਣ ਜੂ। ਪਰ ਜੇ ਇਹਨੂੰ ਆਪਾਂ ਟਰੇ 'ਚ ਕੱਢਾਂਗੇ ਫੇਰ ਬਣੂ, ਹਨਾ?
ਹਾਂ, ਥੱਪ ਕੇ ਥਾਲ 'ਚ।
ਥੱਪ ਗਏ ਹੁਣ ਇਹਨੂੰ ਆਪਾਂ।
ਮਾੜਾ ਜਿਹਾ ਥਾਲ ਦੇ ਘਿਓ ਦਾ।
ਚੱਲ ਤੇਰੀ ਗੱਲ ਤਾਂ ਜਾਇਜ਼ ਆ। ਤੇ ਲਓ ਜੀ, ਹੁਣ ਜਿਹੜੀ ਦਿਮਾਗ ਦੇ ਵਿੱਚ ਚੀਜ਼ਾਂ ਆਈਆਂ, ਉਦਾਂ ਹੀ ਕਰੀ ਜਾਂਦੇ ਹੁਣ ਆਪਾਂ, ਠੀਕ ਆ। ਐਂ ਕਰਦੀ ਚਕਲਾ ਲੈ ਲੈਂਦੀ ਤੁਹਾਨੂੰ ਵਿਖਾਉਣ ਦੀ ਮਾਰੀ ਮੈਂ। ਠੀਕ ਹੈ। ਲਓ ਚੈੱਕ ਕਰੋ ਹੁਣ ਆਪਾਂ ਕੀ ਕਰਦੇ ਹਾਂ। ਮੈਂ ਨਾ ਹੁਣ ਇੱਕ ਲੈ ਲਿਆ ਥਾਲ। ਇਹ ਮੈਂ ਮੰਮੀ ਨੂੰ ਪੁੱਛਿਆ, ਇਹ ਤਾਂ ਮੇਰੇ ਦਿਮਾਗ 'ਚ ਹੈ ਨਹੀਂ ਸੀ, ਮੈਂ ਤਾਂ ਬਸ ਉੱਥੋਂ ਤੱਕ ਹੀ ਸੋਚਿਆ ਸੀ ਜਿੱਥੋਂ ਤੱਕ ਬਣ ਗਿਆ, ਤੇ ਗਾਂਹ ਮੰਮੀ ਨੇ ਦੱਸਤਾ। ਤੇ ਆਹ ਦੇਖੋ, ਹੁਣ ਮੈਂ ਲੈ ਲਿਆ ਥਾਲ, ਮੰਮੀ ਕਹਿੰਦੀ ਥਾਲ ਲੈ ਲਾ ਤੇ ਇੱਕ ਲੈ ਲੈ ਚਮਚਾ ਘਿਓ ਦਾ ਤੇ ਉਹਨੂੰ ਐਂ ਕਰਕੇ ਲਾ ਲਾ। ਲਓ ਜੀ, ਤੇ ਲਓ ਜੀ, ਇਹ ਮੈਂ ਲਾ ਲਿਆ ਘਿਓ ਦਾ ਚਮਚਾ। ਤੇ ਹੁਣ ਜਿਹੜਾ ਆਪਾਂ ਆਹ ਬਣਾਇਆ ਨਾ ਚਾਹਣੀ ਵਾਲੇ ਛੋਲੇ ਜੇ, ਇਹਨਾਂ ਨੂੰ ਮੰਮੀ ਨੇ ਐਂ ਕਰ ਥਾਲ 'ਚ ਪਾ ਲਾ। ਤੇ ਮੈਂ ਕਿਹਾ ਪਾ ਲੈਂਦੇ ਆ ਜੀ। ਤੇ ਲਓ ਜੀ, ਆਹ ਪਾ ਲਏ ਛੋਲੇ। ਤੇ ਹੁਣ ਮੰਮੀ ਕਹਿੰਦੀ ਇਹਨੂੰ ਐਂ ਕਰਕੇ ਨਾ ਤੂੰ ਖਿਲਾਰ ਲਾ। ਤੇ ਦੇਖਦੀ ਆ ਖਿਲਾਰ ਕੇ ਜੇ ਬਣ ਗਏ ਤਾਂ। ਇਹ ਤਾਂ ਜਦੋਂ ਠੰਡੇ ਹੋਈ ਜਾਂਦੇ ਮੇਰੇ ਹਿਸਾਬ ਨਾਲ ਤਾਂ। ਦੇਖਦੇ ਆ ਕੀ ਬਣਦਾ। ਸਹੀ ਮਾਇਨੇ 'ਚ ਮੈਨੂੰ ਕੁਛ ਵੀ ਨਹੀਂ ਪਤਾ ਲੱਗ ਰਿਹਾ। ਮੰਮੀ ਨੇ ਤਾਂ ਕਿਹਾ ਸੀ ਇਹਨੂੰ ਐਂ ਕਰਕੇ ਵਿਛਾ ਦੇ, ਪਰ ਇਹ ਵਿਛੇ ਹੀ ਨਹੀਂ ਗੇ, ਹਨਾ। ਇਹ ਹੁਣ ਠੰਡੇ ਹੋਣ ਤੋਂ ਬਾਅਦ ਦੇਖਦੇ ਆਪਾਂ ਕੀ ਬਣਦਾ। ਠੰਡੇ ਹੋ ਕੇ ਨਾ ਮੇਰੇ ਹਿਸਾਬ ਨਾਲ ਇਹਨਾਂ ਨੂੰ ਆਪਾਂ ਅਲੱਗ-ਅਲੱਗ ਕਰ ਲਾਂਗੇ ਹੱਥ ਨਾਲ। ਇਹ ਠੰਡੇ ਹੋਣ ਦਈਏ ਪਹਿਲਾਂ ਆਪਾਂ, ਫਿਰ ਕਰਦੇ ਹਾਂ। ਇਹ ਫਰਿੱਜ 'ਚ ਲਾ ਕੇ ਆਉਂਦੇ ਪਹਿਲਾਂ, ਠੰਡੇ ਹੋਣ ਤੋਂ ਬਾਅਦ ਆਪਾਂ ਦੇਖਦੇ ਕੀ ਬਣਦਾ। ਚਲੋ ਜੀ, ਟਾਈਮ ਹੋ ਗਿਆ 1 ਵੱਜ ਕੇ 10 ਮਿੰਟ ਤੇ ਸੱਚ ਚੇਤਾ ਭੁੱਲ ਗਿਆ ਸੀ ਕੱਲ੍ਹ ਤੁਹਾਨੂੰ ਇੱਕ ਚੀਜ਼ ਵਿਖਾਉਣ ਦਾ। ਕੱਲ੍ਹ ਆਪਾਂ ਇੱਕ ਰੈਸਪੀ ਸ਼ੂਟ ਕਰੀ ਸੀ ਨਾ, ਸੋ ਉਹਦਾ ਰਿਜ਼ਲਟ ਦਿਖਾਉਂਦੇ ਤੁਹਾਨੂੰ। ਆਹ ਦੇਖੋ, ਜਮਾਂ ਜਿਵੇਂ ਕਹਿ ਸਕਦੇ ਨਾ ਕਿ ਜਿਵੇਂ ਆਪਾਂ ਲੈ ਕੇ ਆਉਂਦੇ ਛੋਲਿਆਂ ਦੀ, ਤੁਸੀਂ ਤਾਂ ਖਾਧੀ ਹੋਊਗੀ ਕਿਸੇ ਨੇ ਗੱਚਕ ਤਾਂ ਪਤਾ ਹੋਊਗਾ, ਜਮਾਂ ਛੋਲਿਆਂ ਦੀ ਗੱਚਕ ਵਾਂਗੂ ਬਣ ਗਿਆ ਜਮਾਂ। ਸਾਰਾ ਮੈਂ ਉਤਾਰ ਲਿਆ ਸੀ, ਵੇਖੋ ਥੱਲੋਂ। ਤੇ ਖਾਣ 'ਚ ਵੀ ਟੇਸਟੀ ਹੈ ਪੂਰਾ ਵਧੀਆ। ਮਤਲਬ ਕਹਿਣ ਦਾ ਮਤਲਬ ਆਪਣੀ ਚੀਜ਼ ਜਿਹੜੀ ਆਪਾਂ ਬਣਾਈ ਹੈ ਬੇਕਾਰ ਨਹੀਂ ਗਈ, ਆਪਣਾ ਸਮਾਨ ਵਧੀਆ ਬਣੀ ਹੈ। ਸੋ ਟੇਸਟ ਵੀ ਕਰਕੇ ਦੱਸਦੇ ਹਾਂ। ਲਓ ਜੀ, ਟੇਸਟ ਕਰਕੇ ਦੇਖਦੇ ਆਪਾਂ।
ਅਕਸਰ ਛੋਲਿਆਂ ਦੇ ਨਾਲ ਗੁੜ ਖਾਈਏ ਜਿਵੇਂ, ਸੇਮ ਫਲੇਵਰ। ਗੁੱਡ ਈਵਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਤੇ ਚਲੋ ਜੀ, ਕਰਦੇ ਹਾਂ ਈਵਨਿੰਗ ਦੀ ਸਟਾਰਟਿੰਗ ਤੇ ਕਰਦੇ ਹਾਂ ਵਾਕ। ਤੇ ਲਓ ਜੀ, ਹਸਬੈਂਡ ਦੇਖ ਲਓ, ਇਹ ਚੱਲੇ ਆ ਪੱਠੇ ਵੱਢਣ ਤੇ ਆ ਗਏ ਸੀ ਇਹ ਤਾਂ। ਇਹ ਚੱਲੇ ਪੱਠੇ ਵੱਢਣ ਤੇ ਆਪਾਂ ਕਰਦੇ ਆਪਦੀ ਵਾਕ, ਕਿਉਂਕਿ ਆਪਾਂ ਆਪਦੇ ਕੰਮ ਧੰਦੇ ਕਿਉਂ ਛੱਡਣੇ। ਲਓ ਜੀ, ਕਿਹੜੀ ਇੱਕ? ਓਕੇ, ਤੇ ਲਓ ਜੀ, ਪਹਿਲਾਂ ਗੱਟੇ ਲਾਏ ਆ ਲੇਟੀ ਲੂਟੀ ਦੇ ਤੇ ਆਟੇ ਊਟਾ ਕਢਾ ਕੇ ਲਿਆਂਦਾ ਗੱਡੀ ਚੋਂ ਤੇ ਹੁਣ ਚੱਲੇ ਪੱਠੇ ਲਾਉਣ। ਪੱਠੇ ਲਾਉਣ ਤੁਸੀਂ ਸੱਚ, ਹਾਂ, ਓ ਮਾਈ ਗੋਡ, ਉਹ 'ਚ ਮੈਂ ਲਿਖਿਆ ਹੀ ਨਹੀਂਗਾ ਕਿ ਗਲਤੀ ਕੱਢਿਓ। ਪਿਛਲੇ ਵਲੌਗ ਦੇ ਵਿੱਚ ਮੈਂ ਲਿਖਣਾ ਸੀਗਾ ਇੱਕ ਚੀਜ਼ ਕਿ ਉਹਦੇ 'ਚ ਨਾ ਮੈਂ ਦੋ ਮਿਸਟੇਕ ਕੀਤੀਆਂ ਸੀ ਬੋਲਣ 'ਚ, ਕਿ ਤੁਸੀਂ ਗੈਸ ਕਰਦੇ ਹੋ ਕਿ ਨਹੀਂ ਕਰਦੇ, ਪਰ ਜਿਹਨੇ ਤਾਂ ਫੁੱਲ ਵਾਚ ਕੀਤਾ ਹੋਊਗਾ ਉਹ ਤਾਂ ਨਾ ਪਤਾ ਲੱਗ ਗਿਆ ਹੋਣਾ। ਤੇ ਬਾਕੀ ਤੇ ਚਲੋ ਜੀ, ਬਾਕੀ ਮੈਨੂੰ ਨਾ ਚੇਤਾ ਭੁੱਲ ਗਿਆ ਕਿਉਂਕਿ ਨਾ ਕੁਛ ਵਲੌਗ ਕੱਲ੍ਹ ਵਾਲਾ ਲੇਟ ਹੋ ਗਿਆ ਸੀ ਤੇ ਅਪਲੋਡ ਕਰਦੇ ਕਰਦੇ ਲੇਟ ਹੋ ਗਿਆ ਸੀ। ਤੇ ਚਲੋ ਜੀ, ਬਸ ਪਤਾ ਨਹੀਂ ਸਬੈਕੀ ਅੱਜ ਲੇਟ ਹੀ ਹੋ ਗਿਆ ਵਲੌਗ ਪਾਉਂਦੇ ਪਾਉਂਦੇ। ਬਣਾ ਤਾਂ ਹੁਣ ਲੈਂਦੇ ਹੁੰਦੇ ਹਨਾ, ਹੁਣ ਜਿਹੜਾ ਕੰਮ ਆਪਣੀ ਕਹਿੰਦੇ ਹੁੰਦੇ, ਜਿਹੜੇ ਕੰਮ ਬਿਨਾਂ ਸਰਦਾ ਨਹੀਂ ਉਹ ਤਾਂ ਕਰਨਾ ਹੀ ਪਿਆ। ਸੋ ਆਪਣਾ ਜਿਹੜਾ ਡੇਲੀ ਰੂਟੀਨ ਵਾਲਾ ਵਲੌਗ ਆ, ਵਲੌਗਿੰਗ ਵੀ ਆਪਣੀ ਪਾਰਟ ਆਫ ਲਾਈਫ ਹੈ, ਸੋ ਵਲੌਗ ਵੀ ਹੁਣ ਬਣਾਉਣਾ ਹੀ ਪੈਂਦਾ। ਤੇ ਨਾ ਅਪਲੋਡ ਕਰਦੇ ਕਰਦੇ ਅੱਜ ਲੇਟ ਹੀ ਹੋ ਗਏ ਬਸ। ਤੇ ਵਲੌਗ ਮੈਨੂੰ ਲੱਗਦਾ ਤੁਹਾਨੂੰ ਮਿਲੂਗਾ 6:30, 6:45 ਦੇ ਕਰੀਬ ਮਿਲੂਗਾ ਵਲੌਗ ਜਿਹੜਾ ਫਿਰ ਕਰਿਆ ਹੈਗਾ, ਮਿਲਿਆ ਹੋਊਗਾ ਤੁਹਾਨੂੰ 6:30, 6:45 ਦੇ ਕਰੀਬ। ਤੇ ਕਰਦੇ ਹਾਂ ਵਾਕ ਦਵਾ ਦਾ। ਮਾਰਨਿੰਗ ਵੀ ਆਪਾਂ ਕਰੀ ਸੀ ਵਾਕ ਵਗੈਰਾ ਸਾਰਾ। ਅੱਜ ਕੈਮਰਾ ਸੁਬਾਹ ਨਾ ਮਾਰਨਿੰਗ ਲੇਟ ਹੀ ਚੱਕਿਆ ਆਪਾਂ, ਕਿਉਂਕਿ ਨਾ ਸੁਬਾਹ ਅੱਜ ਮੈਨੂੰ ਲੱਗਦਾ ਓਵਰਆਲ ਕੰਮ ਜਿਹੇ ਨਿਬੇੜ ਕੇ, ਅੱਜ ਮੈਂ ਤੁਹਾਨੂੰ ਦਿਖਾਉਣੀ ਸੀ ਨਾ, ਪਿਛਲੇ ਵਲੌਗ 'ਚ ਥੱਪਣਾ ਦਿਖਾਇਆ ਸੀ ਨਾ, ਸੋ ਇਸ ਅਕੋਰਡਿੰਗ ਮੈਂ ਕਹਿੰਦਾ ਵਲੌਗ ਫਿਰ ਜ਼ਿਆਦਾ ਲੰਮਾ ਹੋ ਜਾਊਗਾ। ਸਾਰਾ ਰੂਟੀਨ ਤਾਂ ਨਹੀਂ ਲੈਂਦੇ ਨਹੀਂ ਆਪਾਂ ਅੱਜ, ਇਵੇਂ ਹੀ ਸੋਚਿਆ ਮੈਂ। ਹਜੇ ਤਾਂ ਮੈਂ ਉਹਦੇ ਵਿੱਚੋਂ ਬਹੁਤ ਸਾਰੀਆਂ ਕਲਿੱਪਸ ਕੱਟੀਆਂ ਨੇ, ਮਤਲਬ ਪੂਰਾ ਵਲੌਗ ਤਾਂ ਕਾਫੀ ਟਾਈਮ ਦਾ ਬਣਦਾ ਸੀ। ਸੋ ਉਹ ਪਿੱਛੇ ਜਪਜੋਤ ਪਾਪਾ ਲੈ ਕੇ ਆਏ ਸੀ ਗੋਲ ਗੱਪੇ ਤੇ ਉਹ ਖਾਈ ਜਾਂਦਾ ਗੋਲ ਗੱਪੇ। ਹਲਕੀ ਨਾ ਐਕਸਰਸਾਈਜ਼ ਸਟਾਰਟ ਕਰੀ ਸੀ ਤੇ ਕਿਉਂਕਿ ਹੌਲੀ ਹੌਲੀ ਹੈਬਿਟ ਹੋਊਗੀ ਕੋਈ ਵੀ ਕੰਮ ਆ ਨਾ, ਜਿਵੇਂ ਵਲੌਗਿੰਗ ਦਾ ਹੀ ਲਾ ਲਓ, ਜਦੋਂ ਆਪਾਂ ਨੂੰ ਹੈਬਿਟ ਹੋ ਜਾਂਦੀ ਕੋਈ ਵੀ ਕੰਮ ਦੀ, ਫਿਰ ਆਪਾਂ ਨੂੰ ਦਿੱਕਤ ਜਿਹੀ ਨਹੀਂ ਲੱਗਦੀ ਬਣਾਉਣ 'ਚ ਨਾ। ਸੋ ਆਪਾਂ ਨਾ ਥੋੜ੍ਹੇ ਜਿਹੇ ਅੱਜ 10 ਕੁ ਮਿੰਟ ਹੀ ਕਰੀ ਸੀ, ਬਹੁਤਾ ਟਾਈਮ ਤਾਂ ਨਹੀਂ ਕਰੀ। ਇੱਕ ਦੋ ਕਲਿੱਪ ਐਡ ਕਰ ਦਾਂਗੇ ਉਹਦੇ 'ਚ, I hope ਇੱਕ ਦੋ ਕਲਿੱਪ ਐਡ ਜ਼ਰੂਰ ਕਰਾਂਗੇ ਆਪਾਂ ਵਲੌਗ ਦੇ ਵਿੱਚ, ਮਾਰਨਿੰਗ ਇਸ ਵਲੌਗ ਦੇ ਵਿੱਚ।
ਤੇ ਬਾਕੀ 10 ਕੁ ਮਿੰਟ ਤੇ ਸ਼ੁਰੂ ਕਰ ਲਈ ਆਪਾਂ, ਹੌਲੀ ਹੌਲੀ 2-2 ਮਿੰਟ ਵਧਾਵਾਂਗੇ। ਜੇ ਆਪਾਂ ਕਿ ਇਕੱਠਾ ਹੀ ਆਪਾਂ ਅੱਧਾ ਘੰਟਾ ਕਰ ਲਈਏ ਨਾ, ਨਹੀਂ ਫਿਰ ਨਾ ਤੁਹਾਨੂੰ ਪਤਾ ਹੀ ਆ, ਇੱਕੋ ਵਾਰੀ ਬਾਡੀ ਸਾਰੀ ਪੇਨ ਕਰਨ ਲੱਗ ਜੂਗੀ, ਔਖਾ ਹੋਊਗਾ ਫਿਰ। ਫਿਰ ਛੁੱਟੀਆਂ ਮਾਰਨ ਵਾਲਾ ਗੱਲ ਹੋ ਜਾਂਦੀ ਹੈ। ਤੇ ਬਸ ਕਰਦੇ ਹਾਂ ਵਾਕ ਨਾਲੇ ਕਰਦੇ। ਚਲੋ ਜੀ, ਮਿਲਦੇ ਹਾਂ ਫਿਰ ਤੁਹਾਨੂੰ ਨੈਕਸਟ ਵਲੌਗ ਦੇ ਨਾਲ। ਹਾਂਜੀ, ਜੇਕਰ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ, ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਵੀ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਇੱਕ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਲਓ ਤਾਂ ਜੋ ਵੀਡੀਓ ਦੀ ਨਵੀਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੇ ਚਲੋ ਜੀ, ਮਿਲਦੇ ਫਿਰ ਤੁਹਾਨੂੰ ਨੈਕਸਟ ਵੀਡੀਓ ਦੇ ਨਾਲ।